ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਕੁਝ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਤੇ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ। ਇਹਦੇ ਵਿੱਚੋਂ ਪਹਿਲਾ ਸੂਟ ਦੇਖੋ ਜੀ, ਇਹ ਸੀ ਗ੍ਰੀਨ ਕਲਰ ਦਾ ਸੂਟ ਹੈ। ਨੀਚੇ ਘੇਰੇ ਉੱਪਰ ਦੇਖੋ ਤੁਸੀਂ ਵਰਕ ਦੇਖ ਸਕਦੇ ਹੋ, ਨੀਚੇ ਘੇਰੇ ਉੱਪਰ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ ਵਰਕ ਦੀ। ਦੇਖੋ ਵਰਕ ਦੀ ਬਹੁਤ ਜ਼ਿਆਦਾ ਫਿਨਿਸ਼ਿੰਗ ਹੈ। ਏ ਕੇ ਦੀ, ਐਸ ਕੇ ਦੀ, ਸੌਰੀ ਐਸ ਕੇ ਦੀ ਇਹ ਕਾਟਨ ਹੈ। ਸਟੱਫ ਤੁਸੀਂ ਦੇਖ ਸਕਦੇ ਹੋ, ਸੈਲਫ ਵਾਲਾ ਸਟੱਫ ਹੈ ਜੀ। ਦੇਖੋ ਇਹਦੇ ਵਿੱਚ ਡੱਬੀ ਬਣੀ ਹੋਈ ਹੈ, ਸਟੱਫ ਤੁਸੀਂ ਦੇਖ ਸਕਦੇ ਹੋ, ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ। ਦੇਖੋ ਸੈਲਫ ਪ੍ਰਿੰਟ ਬਣਿਆ ਹੋਇਆ ਸਟੱਫ ਦਾ। ਐਸ ਕੇ ਦੀ ਕਾਟਨ ਹੈ, ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੈ ਜੀ। ਵਰਕ ਤੁਸੀਂ ਦੇਖ ਸਕਦੇ ਹੋ, ਇਹ ਨੀਚੇ ਉੱਪਰ ਘੇਰੇ ਉੱਪਰ ਵਰਕ ਆਊਗਾ, ਠੀਕ ਹੈ ਜੀ। ਇਹਦੇ ਸੈਂਟਰ 'ਚ ਆਊਗਾ, ਇਹ ਸ਼ਰਟ ਦੇ ਸੈਂਟਰ 'ਚ ਆਊਗਾ। ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਫਲਾਵਰ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹਦੇ ਫਲਾਵਰ ਬਣੇ ਹੋਏ ਆ। ਬਹੁਤ ਹੀ ਪਿਆਰਾ ਸੂਟ ਹੈ, ਪਾਰਟੀ ਵੇਅਰ ਸੂਟ ਹੈ ਜੀ। ਇਹ ਬਣ ਕੇ ਸੂਟ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋਣਾ। ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਣੀ ਹੈ ਜੀ। ਦੇਖੋ ਇਹਦੇ ਨਾਲ ਜਿਹੜਾ ਅਸੀਂ ਤੁਹਾਨੂੰ ਦੁਪੱਟਾ ਦਵਾਂਗੇ, ਉਹ ਪਾਰਟੀ ਵੇਅਰ ਦੁਪੱਟਾ ਦਵਾਂਗੇ, ਠੀਕ ਹੈ ਜੀ। ਫੈਂਸੀ ਦੁਪੱਟਾ ਆਊਗਾ, ਇਹ ਵਾਲਾ ਇਹਦੇ ਨਾਲ ਆਊਗਾ ਦੁਪੱਟਾ। ਫੋਰ ਸਾਈਡ ਇਹਦੇ ਵਰਕ ਕੀਤਾ ਗਿਆ ਦੁਪੱਟੇ ਦੇ, ਠੀਕ ਹੈ ਜੀ। ਫੋਰ ਸਾਈਡ ਇਹਦੇ ਵਰਕ ਕੀਤਾ ਗਿਆ। ਬਹੁਤ ਹੀ ਥੋੜਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਤੇ ਪਾਰਟੀ ਵੇਅਰ ਦੁਪੱਟਾ, ਪਿਓਰ ਦਾ ਦੁਪੱਟਾ ਰਹੂਗਾ ਜੀ ਇਹਦੇ ਨਾਲ। ਦੇਖੋ ਪੂਰੇ ਦੁਪੱਟੇ ਦੇ ਉੱਪਰ ਵਰਕ ਹੈ ਜੀ, ਫੋਰ ਸਾਈਡ ਵਰਕ ਹੈ ਤੇ ਦੁਪੱਟੇ ਦੇ ਸੈਂਟਰ 'ਚ ਵੀ ਸਿੱਪੀ ਸੀਕੁਐਂਸ ਵਰਕ ਦਿੱਤਾ ਗਿਆ ਦੁਪੱਟੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਸੀਕੁਐਂਸ ਸਿੱਪੀ ਵਰਕ ਕੀਤਾ ਗਿਆ, ਠੀਕ ਹੈ। ਅੱਗੇ ਲਾਈਨਾਂ ਖਿੱਚ ਕੇ ਦੁਪੱਟੇ ਨੂੰ ਹੋਰ ਵੀ ਜ਼ਿਆਦਾ ਗ੍ਰੇਸ ਦਿੱਤੀ ਗਈ, ਗੋਟਾ ਪੱਤੀ ਦੀਆਂ ਲਾਈਨਾਂ ਖਿੱਚੀਆਂ ਗਈਆਂ। ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ, ਪਾਰਟੀ ਵੇਅਰ ਸੂਟ ਹੈ ਜੀ, ਪਿਓਰ ਕਾਟਨ ਐਸ ਕੇ ਦੀ ਹੈ। ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਚੌਦਾਂ ਸੌ ਪਚਾਨਵੇਂ ਰੁਪਏ, ਚੌਦਾਂ ਸੌ ਪਚਾਨਵੇਂ ਰੁਪਏ ਅਸੀਂ ਤੁਹਾਨੂੰ ਇਹਦੀ ਦੇ ਰਹੇ ਹਾਂ ਪ੍ਰਾਈਸ। ਇਸ ਤੋਂ ਅਗਲਾ ਕਲਰ ਆਊਗਾ ਇਹਦੇ ਵਿੱਚ ਮਿੱਠਾ ਜਿਹਾ ਪੀਲਾ ਕਲਰ। ਦੇਖੋ ਇੱਕ ਆਊਗਾ ਇਹ ਵਾਲਾ ਕਲਰ, ਇਹਦੇ 'ਚ ਤੁਹਾਨੂੰ ਦੋ ਕਲਰ ਮਿਲਣਗੇ ਸਾਡੇ ਕੋਲੋਂ। ਇੱਕ ਇਹ ਵਾਲਾ ਕਲਰ ਮਿਲੂਗਾ, ਠੀਕ ਹੈ।
ਵਰਕ ਤੁਸੀਂ ਦੇਖ ਸਕਦੇ ਹੋ ਸੂਟ ਉੱਪਰ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਵਰਕ ਦੀ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਹੈ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ। ਲਾਈਟ ਜਿਹੇ ਗ੍ਰੇ ਕਲਰ ਨਾਲ, ਸ਼ੇਡਡ ਕਲਰ ਨਾਲ ਇਹ ਤੇ ਵਰਕ ਕੀਤਾ ਗਿਆ। ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਹੈ, ਐਸਕੇ ਦੀ ਕਾਟਨ ਹੈ, ਸਮਰ ਕਲੈਕਸ਼ਨ ਹੈ। ਠੀਕ, ਇਹਦੇ ਨਾਲ ਜੋ ਦੁਪੱਟਾ ਆਊਗਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਊਗਾ, ਫੈਂਸੀ ਦੁਪੱਟਾ ਆਊਗਾ, ਬਹੁਤ ਹੀ ਜ਼ਿਆਦਾ ਪਿਆਰਾ। ਦੇਖੋ, ਫੋਰ ਸਾਈਡ ਰਹੂਗਾ ਦੁਪੱਟੇ ਦੇ ਉੱਪਰ ਵਰਕ। ਇਹ ਵਾਲਾ ਆਊਗਾ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਇਹ ਵਾਲਾ ਆਊਗਾ ਦੁਪੱਟਾ ਫੈਂਸੀ। ਪ੍ਰਾਈਸ ਦੇ ਰਹੇ ਹਾਂ ਅਸੀਂ ਤੁਹਾਨੂੰ ਇਹਦੀ ਚੌਦਾਂ ਸੌ ਪਚਾਨਵੇਂ ਰੁਪਏ। ਪਾਰਟੀ ਵੇਅਰ ਸੂਟ ਹੈ ਜੀ ਇਹ, ਐਸਕੇ ਦੀ ਕਾਟਨ ਹੈ, ਪਿਓਰ ਕਾਟਨ।